ਜੰਡਿਆਲਾ ਗੁਰੂ ਇੰਪਲਾਈਜ਼ ਫੈਡਰੇਸ਼ਨ ਚਾਹਲ P S P C L limited ਦੀ ਸਾਲਾਨਾ ਕਾਨਫਰੰਸ ਵਿੱਚ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਬਿਜਲੀ ਮੰਤਰੀ ਸਰਦਾਰ Harbhajan ਸਿੰਘ ਈਟੀਓ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਆਪਣੇ ਵਿਚਾਰ ਜਥੇਬੰਦੀ ਨਾਲ ਸਾਂਝੇ ਕੀਤੇ। ਇਸ ਮੌਕੇ ਇੰਪਲਾਈਜ਼ ਫੈਡਰੇਸ਼ਨ ਪਾਵਰਕਾਮ ਟਰਾਂਸਕੋ ਕੇਸਰੀ ਝੰਡਾ ਚਾਹਲ ਦੇ ਪ੍ਰਧਾਨ ਸਰਦਾਰ ਗੁਰਵੇਲ ਸਿੰਘ ਬਲਪੁਰੀਆ ਜੀ ਨੇ ਆਏ ਹੋਏ ਮੁੱਖ ਮਹਿਮਾਨ ਸਰਦਾਰ Harbhajan ਸਿੰਘ ਈਟੀਓ, ਕੈਬਨਿਟ ਮੰਤਰੀ ਪੰਜਾਬ ਦਾ ਜਥੇਬੰਦੀ ਵੱਲੋਂ ਸਨਮਾਨਿਤ ਕੀਤਾ। ਇਸ ਮੌਕੇ ਤੇ ਜਥੇਬੰਦੀ ਦੇ ਪੰਜਾਬ ਪ੍ਰਧਾਨ ਬਲਪੁਰੀਆ ਵੱਲੋਂ ਮੰਡਲ ਜੰਡਿਆਲਾ ਗੁਰੂ ਵਿੱਚ ਜਥੇਬੰਦਕ ਮੰਡਲ ਕਮੇਟੀ ਦੀ ਚੋਣ ਕੀਤੀ ਗਈ, ਜਿਸ ਵਿੱਚ ਸਰਪ੍ਰਸਤ ਸਰਦਾਰ ਕਰਨ ਸਿੰਘ ਤੇ ਪ੍ਰਧਾਨ ਮਨਿੰਦਰ ਸਿੰਘ ਮਨੀ ਜੰਡਿਆਲਾ ਗੁਰੂ ਨੂੰ ਬਣਾਇਆ ਗਿਆ।
ਜੀ ਸੁੱਖੇਵਾਲ ਸਾਹਿਬ, ਸੂਬਾ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਬਲਪੁਰੀਆ ਜੀ, ਪਵਨ ਕੁਮਾਰ ਜੀ ਸਕੱਤਰ, ਜਿੰਨੇ ਵੀ EMPLOYEES ਬੈਠੇ ਹੋ ਜੰਡਿਆਲਾ ਗੁਰੂ ਦੇ ਬਿਜਲੀ ਘਰ ਦੇ ਵਿੱਚ, ਆਓ ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਜਲੀ ਵਿਭਾਗ ਜਿੰਨੇ ਕੁਸ਼ਲਤਾ ਪੂਰਵਕ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਚਲਾਇਆ ਹੈ, ਸਾਰੇ EMPLOYEES ਨੇ ਚਲਾਇਆ ਜੀ। ਜੇ ਆਪਾਂ ਕਹੀਏ ਇਹਦੇ ਵਿੱਚ ਮੰਤਰੀ ਜਾਂ ਕੋਈ ਜਿਹੜੀ ਮੈਨੇਜਮੈਂਟ ਆ ਉੱਪਰਲੀ, ਉਹ ਹੀ ਜ਼ਿਆਦਾ ਵਾਹ ਵਾਹ ਖੱਟ ਲੇ, ਇਹ ਤੇ ਕੋਈ ਗੱਲ ਨਹੀਂ ਆ, ਕਿਉਂਕਿ ਜੇ ਬਿਜਲੀ ਬੋਰਡ ਅੱਜ ਬਿਹਤਰ ਚੱਲ ਰਿਹਾ ਹੈ, ਵਧੀਆ ਜਨਰੇਸ਼ਨ ਹੋ ਰਹੀ ਆ, ਵਧੀਆ ਸਪਲਾਈ ਮਿਲ ਰਹੀ ਆ, ਨਿਰਵਿਘਨ ਸਪਲਾਈ ਮਿਲ ਰਹੀ ਆ, ਤੇ ਇਹਦਾ ਸਿਹਰਾ ਜਿਹੜਾ ਆ ਪੰਜਾਬ ਦੇ ਬਿਜਲੀ ਬੋਰਡ ਦੇ ਸਮੂਹ ਮੁਲਾਜ਼ਮਾਂ ਨੂੰ ਦੇ ਸਕੇ ਆ। ਔਰ ਤੁਸੀਂ ਪਿਛਲੇ ਦਿਨੀ ਖਬਰਾਂ ਵੀ ਪੜ੍ਹੀਆਂ ਹੋਣਗੀਆਂ ਕਿ ਜਿਹੜਾ ਪੱਚੀ ਛੱਬੀ ਦਾ ਜਿਹੜਾ ਰੈਗੂਲੇਟਰੀ ਕਮਿਸ਼ਨ ਸੀਗਾ, ਉਹਦੇ ਜਿਹੜੇ ਰਿਜ਼ਲਟ ਆਏ ਸੀਗੇ, ਜੋ ਉਹਨਾਂ ਨੇ ਜਿਹੜਾ ਅਧਿਐਨ ਕੀਤਾ ਸੀਗਾ, ਉਹਦੇ ਵਿੱਚ ਬਿਜਲੀ ਬੋਰਡ ਤਿੰਨ ਸੌ ਗਿਆਰਾਂ ਕਰੋੜ ਰੁਪਏ ਮੁਨਾਫੇ ਦੇ ਵਿੱਚ ਗਿਆ ਸੀਗਾ ਕਿ ਅਸੀਂ ਬਿਜਲੀ ਦੇ ਰੇਟ ਘਟਾਏ ਨੇ ਇੱਕ ਅਪ੍ਰੈਲ ਤੋਂ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਿਜਲੀ ਦੇ ਰੇਟ ਪੰਜਾਬ ਦੇ ਵਿੱਚ ਘਟੇ ਨੇ। ਜਿੱਥੋਂ ਤੱਕ ਤੁਸੀਂ ਗੱਲ ਕਰ ਰਹੇ ਸੀਗੇ ਬਲਪੁਰੀਆ ਸਾਹਿਬ ਕਿ ਇੱਕ ਡੈਥ ਕੇਸਿਸ ਵਾਲੀ ਪਾਲਿਸੀ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਬੰਦ ਕਰ ਦਿੱਤੀ ਗਈ ਸੀ, ਬੰਦ ਕਰ ਦਿੱਤੀ ਗਈ ਸੀ ਕਿ ਅਸੀਂ ਜੇ ਕੋਈ ਖੁਦਾ ਨਾ ਖਾਸਤਾ ਬਿਜਲੀ ਬੋਰਡ ਦਾ ਕੋਈ EMPLOYEE ਪੂਰਾ ਹੁੰਦਾ ਸੀਗਾ ਤੇ ਉਹਦੇ ਬੱਚਿਆਂ ਨੂੰ ਇੱਕੋ ਇੱਕ ਆਸ ਹੁੰਦੀ ਆ ਜੀ ਕਿ ਕੋਈ ਪੈਨਸ਼ਨ ਲੱਗ ਜੇ, ਕੋਈ ਬੱਚੇ ਨੂੰ ਅਗਾੜੀ ਨੌਕਰੀ ਮਿਲ ਜੇ ਤੇ ਪਰਿਵਾਰ ਚੱਲਦਾ ਰਹੇ। ਇਹ ਚੀਜ਼ ਜਿਹੜੀ ਸੀਗੀ ਇਹ ਦੋ ਹਜ਼ਾਰ ਦੋ ਦੇ ਵਿੱਚ ਬੰਦ ਕਰ ਦਿੱਤੀ ਗਈ। ਔਰ ਮਣੀ ਹੁਣ ਮੇਰੇ ਜੰਡਿਆਲੇ ਤੋਂ ਅਸੀਂ ਨਾ, ਇਹਨੇ ਮੁੰਡੇ ਨੇ ਮੇਰੇ ਕੋਲ ਆਉਣਾ, ਮੈਂ ਵੀ ਜਾਣਾ, ਤੇ ਇਹਨੇ ਹਮੇਸ਼ਾ ਕਹਿਣਾ ਜੀ ਦੇਖੋ ਸਾਡੇ ਨਾਲ ਮਤਲਬ ਧੱਕਾ ਹੋਇਆ ਕਿ ਸਿਰਫ ਇਸੇ ਵਿਭਾਗ ਦੇ ਵਿੱਚ ਹੀ ਬੰਦ ਕੀਤੀ ਸੀਗੀ, ਬਾਕੀ ਵਿਭਾਗਾਂ ਦੇ ਵਿੱਚ ਚੱਲਦੀ ਰਹੀ ਸੀ। ਸੋ ਮੈਂ ਉਦੋਂ ਕਹਿ ਕਹਿੰਦੇ ਰਹਿਣਾ, ਅਸੀਂ ਗੱਲਾਂ ਬਾਤਾਂ ਕਰਦੇ ਰਹਿਣਾ ਕਿ ਕੋਈ ਨਹੀਂ, ਜੇ ਸਰਕਾਰ ਆਊਗੀ ਤੇ ਆਪਾਂ ਆਵਾਜ਼ ਉਠਾਵਾਂਗੇ ਕਿ ਇੰਪਲੋਈਜ਼ ਡੈਥ ਕੇਸਸ ਵਾਲੇ ਉਹਨਾਂ ਨੂੰ ਨੌਕਰੀ ਜਿਹੜੀ ਆ ਉਹ ਮਿਲੇ। ਸੋ ਪਰਮਾਤਮਾ ਨੇ ਇਹੋ ਜਿਹੀ ਵਿੱਧ ਬਣਾਈ, ਇਹੋ ਜਿਹਾ ਚੱਕਰ ਚੱਲਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਰੱਬ ਦੀ ਮਿਹਰ ਦੇ ਨਾਲ ਬਿਜਲੀ ਵਿਭਾਗ ਵੀ ਮੇਰੇ ਕੋਲੇ ਆ ਗਿਆ। ਤੇ ਫੇਰ ਤੇ ਮੈਂ ਮਨੀ ਨੂੰ ਉਸ ਦਿਨ ਕਹਿ ਤਾ, ਮਨੀ ਆਪਾਂ ਜਿਹੜੀਆਂ ਗੱਲਾਂ ਕਰਦੇ ਸੀ ਆਪਾਂ ਪੂਰੀਆਂ ਕਰਕੇ ਰਵਾਂਗੇ ਹੁਣ। ਔਰ ਉਹਦੇ ਵਾਸਤੇ ਪਾਲਿਸੀ ਲਿਆਂਦੀ। ਚਲੋ ਪਾਲਿਸੀ ਦੇ ਵਿੱਚ ਘਾਟਾਂ ਜਿਵੇਂ ਤੁਸੀਂ ਕਹਿ ਰਹੇ ਸੀਗੇ ਉਹ ਗੱਲ ਹੈਗੀ ਆ, ਕਿਉਂਕਿ ਪਰਫੈਕਟ ਤੇ ਕੋਈ ਪਾਲਿਸੀ ਹੁੰਦੀ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਹਮੇਸ਼ਾ ਹੀ ਉਹਦੇ 'ਚ ਇਹ ਹੁੰਦੇ ਨੇ, ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਹੌਲੀ ਹੌਲੀ ਪੂਰੀਆਂ ਹੋ ਜਾਂਦੀਆਂ ਨੇ। ਪਰ ਗੱਲ ਹੁੰਦੀ ਹੈ ਸ਼ੁਰੂਆਤ ਕਰਨ ਦੀ, ਵੀ ਇੱਕ ਇੱਕ ਰਸਤਾ ਜਿਹੜਾ ਆ ਉਹ ਖੋਲ੍ਹ ਦੇਣਾ। ਸੋ ਰਸਤਾ ਖੁੱਲ੍ਹਿਆ। ਅੱਜ ਤੁਸੀਂ ਕਹਿ ਰਹੇ ਹੋ ਬਾਰਾਂ ਸੌ ਇੰਪਲੋਈ ਉਹਦੇ ਵਿੱਚ ਭਰਤੀ ਹੋਇਆ। ਬਾਰਾਂ ਸੌ ਇੰਪਲੋਈਜ਼ ਵਾਸਤੇ ਮੈਂ ਕਹਿੰਦਾ ਕਿੰਨਾ ਵੱਡਾ ਰਾਹ ਸੀਗਾ। ਔਰ ਉਹ ਬਾਈ ਸੌ ਬਾਰਾਂ ਸੌ ਨੂੰ ਦੇਖ ਕੇ ਹੁਣ ਜੇ ਥੋੜ੍ਹੀਆਂ ਬਹੁਤੀਆਂ ਕਮੀਆਂ ਨੇ ਉਹ ਵੀ ਆਪਾਂ ਪੂਰੀਆਂ ਕਰ ਦੇਣੀਆਂ ਨੇ। ਸੋਲੇਸ਼ੀਅਮ ਜ਼ਿਆਦਾ ਆ ਜਾਂ ਵਿਆਜ ਦਰ ਜਿਹੜੀ ਆ ਉਹ ਜ਼ਿਆਦਾ ਹੈ, ਇਹਨੂੰ ਅਸੀਂ ਕੈਬਨਿਟ ਦੇ ਵਿੱਚ ਲਿਆਉਣਾ ਆ। ਮੈਂ ਤੁਹਾਨੂੰ ਪਹਿਲਾਂ ਵੀ ਸਾਰੇ ਜਥੇਬੰਦੀਆਂ ਨੂੰ ਭਰੋਸਾ ਦਵਾਇਆ ਕਿ ਇਹਨੂੰ ਹੋਰ ਵੀ ਜਿਹੜਾ ਆ ਉਹ ਘੱਟ ਕਰਾਂਗੇ, ਜੋ ਵੀ ਪੋਸੀਬਲ ਹੋਇਆ। ਜੇ ਅਸੀਂ ਇਹ ਕਰ ਸਕਦੇ ਹਾਂ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਜਿਹੜੀ ਪਾਲਿਸੀ ਬੰਦ ਪਈ ਸੀਗੀ ਉਹਨੂੰ ਬਾਈ ਦੇ ਵਿੱਚ ਚਾਲੂ ਕਰ ਸਕਦੇ, ਤੇਈ ਦੇ ਵਿੱਚ ਜਾ ਕੇ, ਤੇ ਆਪਾਂ ਇਹ ਸੁਲੇਸ਼ੀਅਮ ਘਟਾਉਣਾ ਜਾਂ ਵਿਆਜ ਦਰ ਘਟਾਉਣੀ ਕੋਈ ਵੱਡੀ ਗੱਲ ਨਹੀਂ ਆ, ਇਹਨੂੰ ਆਪਾਂ ਇਹਦੇ 'ਚ ਲਿਆਵਾਂਗੇ।
ਫੈਡਰੇਸ਼ਨ ਜਥੇਬੰਦੀ ਦੀ ਕਾਨਫਰੰਸ ਜੋ ਸਾਲਾਨਾ ਜੰਡਿਆਲਾ ਮੰਡਲ ਵਿੱਚ ਕੀਤੀ ਗਈ, ਇਸ ਵਿੱਚ ਪਹੁੰਚੇ ਸਾਰੇ ਹੀ ਸਾਡੇ ਪਤਵੰਤੇ ਸੱਜਣਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਤੇ ਇਹਦੇ ਵਿੱਚ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਵੀ ਸਾਡੇ ਮਾਣਯੋਗ ਸਰਦਾਰ Harbhajan ਸਿੰਘ eto ਜੀ ਮੁੱਖ ਮਹਿਮਾਨ ਦੇ ਤੌਰ 'ਤੇ ਸ਼ਾਮਲ ਹੋਏ। ਉਹਨਾਂ ਦਾ ਇੱਥੇ ਆਉਣ 'ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਉਹਨਾਂ ਨੇ ਵਿਚਾਰ ਪੇਸ਼ ਕੀਤੇ ਵੀ ਗਰਮੀ ਦੇ ਸੀਜ਼ਨ ਨੂੰ ਲੈ ਕੇ ਉਹਨਾਂ ਨੇ ਹਰ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਵਾ। ਜਥੇਬੰਦੀ ਨੇ ਮੁਲਾਜ਼ਮ ਦੇ ਵਾਸਤੇ ਹਰ ਤਰ੍ਹਾਂ ਦੀਆਂ ਉਹਨਾਂ ਸੋਚ ਕੇ ਵਿਚਾਰ ਕਰਕੇ ਰੱਖਿਆ ਹੋਇਆ ਵਾ ਵੀ ਕਿਸੇ ਵੀ ਤਰ੍ਹਾਂ ਦੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੋਣ ਦਿੱਤੀ ਜਾਊਗੀ। ਅਤੇ ਇਸ ਗਰਮੀ ਦੇ ਸੀਜ਼ਨ ਦੇ ਵਿੱਚ ਜਦੋਂ ਮੁਲਾਜ਼ਮ ਜਥੇਬੰਦੀਆਂ ਕੰਮ ਕਰਦੀਆਂ ਵਾ, ਉਹਨਾਂ ਲਈ ਉਹਨਾਂ ਕਿੱਟਾਂ ਪ੍ਰੋਵਾਈਡ ਕਰਾਈਆਂ ਹੋਈਆਂ ਵਾ। ਪਿਛਲੇ ਦਿਨੀ ਦੋ ਸੌ ਵੀਹ ਕੇ ਵੀ ਸਬ ਸਟੇਸ਼ਨ 'ਤੇ ਉਹਨਾਂ ਨੇ ਕਿੱਟਾਂ ਜਿਹੜੀਆਂ ਸੀ ਲਾਈਨਮੈਨਾਂ ਨੂੰ ਵੰਡੀਆਂ ਵਾ। ਅਤੇ ਬਹੁਤ ਮਤਲਬ ਕਿ ਆਪਾਂ ਕਹਿ ਨਹੀਂ ਸਕਦੇ ਵੀ ਮਹਿਕਮੇ ਨੂੰ ਲੈ ਕੇ ਉਹ ਬਹੁਤ ਉਚੇਚੇ ਤੌਰ 'ਤੇ ਸੋਚਦੇ ਨੇ ਵੀ ਹਰ ਕੰਮ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਨੇ, ਅਤੇ ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦੇ ਹਾਂ। ਅਤੇ ਅੱਜ ਜਿਹੜੀ ਸਾਡੀ ਕਮੇਟੀ ਚੁਣੀ ਗਈ ਆ, ਉਹ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਗੁਰਵੇਲ ਸਿੰਘ ਬਲਪੁਰੀਆ ਜੀ ਜੋ ਉਚੇਚੇ ਤੌਰ 'ਤੇ ਪਹੁੰਚੇ ਨੇ, ਬਾਰਡਰ ਜ਼ੋਨ ਦੇ ਪ੍ਰਧਾਨ ਪ੍ਰਤਾਪ ਸਿੰਘ ਜੀ, ਸਭ ਜਥੇਬੰਦੀ ਦੇ ਆਪਣੇ ਸਮੂਹ ਕਮੇਟੀ ਮੈਂਬਰ ਅਤੇ ਸਮੂਹ ਮੁਲਾਜ਼ਮ ਵਰਕਰ, ਉਹਨਾਂ ਦਾ ਵੀ ਇੱਥੇ ਆਉਣ 'ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਆਸ ਦਿਵਾਉਂਦੇ ਹਾਂ ਵੀ ਜੋ ਆਸਾਂ ਦੇ ਨਾਲ, ਜੋ ਮਨਸ਼ਾ ਦੇ ਨਾਲ, ਜੋ ਵਿਸ਼ਵਾਸ ਕੀਤਾ ਗਿਆ ਸਾਡਾ, ਸਭ ਤੋਂ ਪਹਿਲਾਂ ਤਾਂ ਅਸੀਂ ਉਹਦਾ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਸ ਵਿਸ਼ਵਾਸ ਦੇ ਉੱਤੇ ਖਰੇ ਉਤਰਾਂਗੇ। ਆਪਣੀ ਕਮੇਟੀ ਦੇ ਨਾਲ ਮੁਲਾਜ਼ਮਾਂ ਦੀਆਂ ਹਰੇਕ ਮੰਗਾਂ ਨੂੰ ਜਿੱਥੋਂ ਤੱਕ ਹੋ ਸਕੂਗਾ, ਜੋ ਜਾਇਜ਼ ਮੰਗਾਂ ਵਾ, ਸਰਕਾਰੀ ਦਰਬਾਰੇ ਮੰਤਰੀ ਸਾਹਿਬ ਦੇ ਕੋਲ ਰੱਖ ਕੇ, ਸਰਕਾਰ ਦੇ ਦਰਬਾਰੇ ਰੱਖ ਕੇ ਉਹਨਾਂ ਨੂੰ ਹੱਲ ਕਰਵਾਇਆ ਜਾਊਗਾ। ਹਰ ਤਰ੍ਹਾਂ ਦੀਆਂ ਮੁਸ਼ਕਲਾਂ, ਜਿਸ ਤਰ੍ਹਾਂ ਦਾ ਵੀ ਸਾਡੇ ਬਿਜਲੀ ਮੁਲਾਜ਼ਮਾਂ ਨੂੰ ਸਾਹਮਣਾ ਕਰਨਾ ਪੈਂਦਾ ਵਾ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਵਾਂਗੇ ਅਸੀਂ ਹਮੇਸ਼ਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਵਾ, ਅਤੇ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਵਾ ਵੀ ਮੈਂ ਉਹਨਾਂ ਦੇ ਵਿਸ਼ਵਾਸ 'ਤੇ ਖਰਾ ਉਤਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।